ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਭਾਣਾ ਵਰਤ ਗਿਆ। ਜਸਵੀਰ ਦੋ ਧੀਆਂ ਦਾ ਬਾਪ ਸੀ। ਉਹ ਆਪਣੀਆਂ ਦੋਵਾਂ ਧੀਆਂ ਅਤੇ ਪਤਨੀ ਗਗਨ ਨੂੰ ਹੱਦੋਂ ਵੱਧ ਪਿਆਰ ਕਰਦਾ ਸੀ। ਪਰ ਉਸਦੀ ਮਾਂ ਅਤੇ ਪਤਨੀ ਗਗਨ ਦੀ ਮਾਂ ਹਮੇਸ਼ਾ ਕਹਿੰਦੀਆਂ ਰਹਿੰਦੀਆਂ, ਪੁੱਤਾਂ ਬਿਨਾਂ ਵੀ ਕਦੇ ਗਤ ਹੋਈ ਐ। ਪਰ ਇਹਨਾਂ ਨੂੰ ਕੌਣ ਸਮਝਾਵੇ ਕਿ ਇਹਨਾਂ ਪੱਥਰਾਂ ਨੇ ਤਾਂ ਕੱਲ੍ਹ ਨੂੰ ਤੁਰ ਜਾਣਾ ਐ ਆਪਣੇ-ਆਪਣੇ ਘਰ, ਫਿਰ ਕੌਣ ਸਾਂਭੂ ਇਹਨਾਂ ਬੁੱਢੇ ਢੇਰਿਆਂ ਨੂੰ। ਸਾਡੀ ਤਾਂ ਲੰਘ ਗਈ ਜਿਹੜੀ ਲੰਘਣੀ ਸੀ। ਜਸਵੀਰ ਜੋ ਕਿ ਬੀ ਏ ਪਾਸ ਸੀ, ਪਰ ਇੱਧਰ ਕੋਈ ਚੱਜ ਦਾ ਕੰਮ ਨਾ ਮਿਲਣ ਕਰਕੇ ਸਾਊਦੀ ਅਰਬ ਗਿਆ ਹੋਇਆ ਸੀ, ਜਿੱਥੇ ਉਹ ਇੱਕ ਹੋਟਲ ਵਾਲਿਆਂ ਲਈ ਡਰਾਈਵਰੀ ਦਾ ਕੰਮ ਕਰਦਾ ਸੀ। ਉਹ ਦਿਨ ਵਿੱਚ ਸੋਲਾਂ ਤੋਂ ਅਠਾਰਾਂ ਘੰਟੇ ਹੱਡ ਭੰਨਵੀਂ ਮਿਹਨਤ ਕਰਦਾ ਅਤੇ ਹਰ ਦੋ ਸਾਲ ਬਾਅਦ ਉਹ ਗੇੜਾ ਮਾਰ ਲੈਂਦਾ ਸੀ। ਇਸ ਵਾਰ ਜਦੋਂ ਉਹ ਮਹੀਨੇ ਕੁ ਦੀ ਛੁੱਟੀ ਲੈ ਕੇ ਪਿੰਡ ਆਇਆ ਸੀ ਤਾਂ ਉਸਦੀ ਅਤੇ ਗਗਨ ਦੀ ਮਾਂ ਦੋਵਾਂ ਨੇ ਕਿਹਾ ਸੀ, ਜਿਵੇਂ ਘਰ ਨੂੰ ਢਕਣ ਲਈ ਛੱਤ ਦੀ ਲੋੜ ਹੁੰਦੀ ਐ, ਉਵੇਂ ਇਹਨਾਂ ਦੋਵਾਂ ਕੁੜੀਆਂ ਨੂੰ ਵੀ ਇੱਕ ਵੀਰ ਦੀ ਲੋੜ ਐ। ਜੇ ਫੇਰ ਕੁੜੀ ਹੋ ਗਈ ਤਾਂ? ਜਸਵੀਰ ਨੇ ਜਵਾਬ ਦਿੱਤਾ। ਤੂੰ ਐਵੇਂ ਈ ਨਾ ਬੋਲੀ ਜਾਇਆ ਕਰ, ਪ੍ਰਮਾਤਮਾ ਇਸ ਵਾਰ ਪੱਕਾ ਮੁੰਡਾ ਹੀ ਦੇਊ। ਮੈਂ ਇੱਕ ਡੇਰੇ ਵਾਲੇ ਸੰਤਾਂ ਤੋਂ ਬਹੂ ਲਈ ਦਵਾਈ ਵੀ ਲੈ ਆਈ ਆਂ। ਜਸਵੀਰ ਦੀ ਮਾਂ ਬੋਲੀ ਸੀ। ਗਗਨ ਨੇ ਵੀ ਜਦੋਂ ਇੱਕ ਹੋਰ ਚਾਂਸ ਲੈਣ ਲਈ ਹਾਮੀ ਭਰ ਦਿੱਤੀ ਤਾਂ ਜਸਵੀਰ ਵੀ ਮੰਨ ਗਿਆ ਸੀ। ਹੁਣ ਜਦੋਂ ਗਗਨ ਉਮੀਦ ਤੋਂ ਹੋ ਗਈ ਸੀ, ਪਰ ਜਸਵੀਰ ਨੂੰ ਛੁੱਟੀ ਪੂਰੀ ਹੋਣ ਕਾਰਨ ਵਾਪਸ ਮੁੜਨਾ ਪਿਆ ਸੀ। ਪਰ ਉਹ ਫੋਨ 'ਤੇ ਲਗਾਤਾਰ ਸੰਪਰਕ ਵਿੱਚ ਰਹਿੰਦਾ। ਡਾਕਟਰ ਨੇ ਕਿਹਾ ਹੋਇਆ ਸੀ ਕਿ ਉਮਰ ਜ਼ਿਆਦਾ ਹੋਣ ਕਾਰਨ ਧਿਆਨ ਵੀ ਜ਼ਿਆਦਾ ਰੱਖਣ ਦੀ ਲੋੜ ਹੈ। ਜਿਵੇਂ-ਜਿਵੇਂ ਸਮਾਂ ਨੇੜੇ ਆ ਰਿਹਾ ਸੀ, ਗਗਨ ਦੀਆਂ ਮੁਸ਼ਕਲਾਂ ਵੀ ਵੱਧ ਰਹੀਆਂ ਸਨ। ਅਖੀਰਲੇ ਇੱਕ ਮਹੀਨੇ ਲਈ ਤਾਂ ਡਾਕਟਰ ਨੇ ਉਸ ਨੂੰ ਪੂਰੀ ਬੈੱਡ ਰੈਸਟ ਲਿਖ ਦਿੱਤੀ ਸੀ। ਜਸਵੀਰ ਨੇ ਛੁੱਟੀ ਲੈ ਕੇ ਪਿੰਡ ਜਾਣ ਦਾ ਕਿਹਾ, ਪਰ ਹੋਟਲ ਵਾਲਿਆਂ ਨੇ ਇੱਕਦਮ ਛੁੱਟੀ ਦੇਣ ਤੋਂ ਮਨ੍ਹਾ ਕਰ ਦਿੱਤਾ, ਕਿਉਂਕਿ ਉਸਦੀ ਇੱਕ ਮਹੀਨਾ ਅੱਗੇ ਦੀ ਛੁੱਟੀ ਪਹਿਲਾਂ ਹੀ ਮਨਜ਼ੂਰ ਕੀਤੀ ਜਾ। ਪਰ ਜਦੋਂ ਰੂਹ ਨਾਲ ਨਾ ਹੋਵੇ ਤਾਂ ਕੰਮ ਕਰਨ ਦਾ ਵੀ ਕਿੱਥੇ ਜੀਅ ਕਰਦਾ। ਇਸ ਲਈ ਉਸ ਨੂੰ ਹਰ ਦੂਜੇ-ਤੀਜੇ ਦਿਨ ਮਾਲਕਾਂ ਦੀ ਤਲਖ਼ੀ ਸਹਿਣੀ ਪੈਂਦੀ। ਹੁਣ ਉਹ ਸੌਂਦਾ ਵੀ ਬਹੁਤ ਘੱਟ ਸੀ, ਕਿਉਂਕਿ ਘਰ ਵਿੱਚ ਨਵਾਂ ਜੀਅ ਆਉਣ ਵਾਲਾ ਹੋਣ ਅਤੇ ਅਗਲੇ ਮਹੀਨੇ ਤੋਂ ਦੋ ਮਹੀਨੇ ਦੀ ਲੰਮੀ ਛੁੱਟੀ ਜਾਂਦਾ ਹੋਣ ਕਰਕੇ ਉਹ ਹੋਰ ਪੈਸੇ ਜੋੜ ਲੈਣਾ ਚਾਹੁੰਦਾ ਸੀ। ਇਸੇ ਦੌਰਾਨ ਇੱਕ ਦਿਨ ਪਿੰਡੋਂ ਉਸ ਦੀ ਮਾਂ ਦਾ ਫੋਨ ਆਇਆ। ਉਹ ਰੋਣ ਹੱਕੀ ਦੱਬੀ ਜਿਹੀ ਆਵਾਜ਼ ਵਿੱਚ ਬੋਲੀ, "ਵੇ ਪੁੱਤ, ਭਾਣਾ ਵਰਤ ਗਿਆ।" ਇੰਨਾ ਸੁਣਦਿਆਂ ਹੀ ਫੋਨ ਜਸਵੀਰ ਦੇ ਹੱਥੋਂ ਡਿੱਗ ਪਿਆ। ਉਹ ਥੋੜ੍ਹੇ ਸਮੇਂ ਲਈ ਸੁੰਨ ਜਿਹਾ ਹੋ ਗਿਆ। ਆਪਣੀ ਪਤਨੀ ਗਗਨ ਅਤੇ ਹੋਣ ਵਾਲੇ ਬੱਚੇ ਦਾ ਕਲਪਨਾ 'ਚ ਸਿਰਜਿਆ ਚਿਹਰਾ ਉਸ ਦੀਆਂ ਅੱਖਾਂ ਅੱਗੇ ਧੁੰਦਲਾ ਜਿਹਾ ਘੁੰਮਣ ਲੱਗਿਆ।
ਉਸ ਨੂੰ ਘਮੇਰ ਜਿਹੀ ਆਈ ਤੇ ਉਹ ਇੱਕ ਪਾਸੇ ਨੂੰ ਧੜੰਮ ਡਿੱਗ ਪਿਆ। ਉਸ ਦੀ ਮਾਂ ਹੈਲੋ ਹੈਲੋ ਬੋਲ ਰਹੀ ਸੀ, ਪਰ ਉੱਧਰੋਂ ਕੋਈ ਆਵਾਜ਼ ਨਹੀਂ ਆ ਰਹੀ ਸੀ। ਇੱਧਰ ਜਸਵੀਰ ਦੀ ਨਵੀਂ ਜੰਮੀ ਧੀ ਨੇ ਕਿਲਕਾਰੀ ਮਾਰੀ ਸੀ। ਉੱਧਰ ਜਸਵੀਰ ਦਾ ਸਿਰ ਜ਼ੋਰ ਸਿਵਾਏ ਥੱਲੇ ਵੱਜਣ ਕਰਕੇ ਦਿਮਾਗ ਦੀ ਨਸ ਫਟ ਗਈ ਸੀ ਅਤੇ ਉਸ ਦੇ ਪ੍ਰਾਣ ਨਿਕਲ ਗਏ ਸਨ। ਆਪਣੀ ਪੋਤੀ ਦੇ ਜਨਮ ਨੂੰ ਭਾਣਾ ਵਰਤਿਆ ਦੱਸਣ ਵਾਲੀ ਦਾਦੀ ਨੇ ਆਪਣੇ ਬੋਲਾਂ ਕਰਕੇ ਆਪਣਾ ਪੁੱਤ ਗਵਾ ਲਿਆ ਸੀ ਅਤੇ ਭਾਣਾ ਸੱਚਮੁੱਚ ਹੀ ਵਰਤ ਗਿਆ ਸੀ, ਪਰ ਫੋਨ ਆਉਣ ਤੋਂ ਪਹਿਲਾਂ ਨਹੀਂ, ਬਾਅਦ ਵਿੱਚ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।